ਦੋ ਹਜ਼ਾਰ ਵੀਹ ਮਾ ਅੰਦੋਲਨ ਚੱਲ ਰਿਹਾ ਸੀ, ਉਗਰਾਹਾਂ ਸਾਹਿਬ ਜਥੇਬੰਦੀ ਬੈਠੀ ਸੀ, ਉਦੋਂ ਮੈਂ ਪੰਜਾਹ ਕਿੱਲੇ ਲੇਖੇ ਲਾਤੇ ਸੀ। ਮੈਂ ਕਿਹਾ ਸੀ ਲੱਖੇ ਦਾ ਤੋਂ ਬਾਰਡਰ ਤੋੜਤਾ ਸੀ। ਉਗਰਾਹਾਂ ਸਾਹਿਬ ਨੇ ਘੋਸ਼ਣਾ ਕੀਤੀ ਸੀ ਵੀ ਇੱਥੇ ਬੈਠਾਂਗੇ ਸ਼ਾਂਤਮਈ। ਚਲੋ ਉਹਨਾਂ ਦਾ ਐਜੀਟੇਸ਼ਨ ਸੀ, ਮੈਂ ਚਲੋ ਕਿਹਾ ਸੀ ਵੀ ਪੰਜਾਹ ਕਿੱਲੇ ਮੈਂ ਜੀਰੀ ਕੇ ਬਾਹ ਕਾ ਦੇ ਦੂੰਗਾ ਜੀ। ਭਾਜੀ ਅੱਜ ਵੀ ਮੇਰੇ ਖੇਤਾਂ 'ਚ ਪਰਾਲੀ ਲੱਗੀ ਆ, ਸਾਰਾ ਵੀ ਬਈ ਕਿਸਾਨਾਂ ਵਾਸਤੇ ਆਪਾਂ ਸਮਰਪਿਤ ਹੈ।
ਪੰਜਾਹ ਕਿੱਲੇ ਜਮਾ ਤੁਸੀਂ ਇੱਕ ਵਾਰੀ ਆਈ ਕੋਈ ਨਾ ਜਾਵੇ, ਜਾਂਦੀ ਹੈ ਤਾਂ ਜਾਵੇ, ਕੋਈ ਚੱਕਰ।
ਜਾਂਦੀ ਜਾਵੇ ਜੀ। ਸਾਰਾ ਮਤਲਬ ਇਹ ਵੀ ਘਰ-ਬਾਰ ਛੱਡ ਕੇ ਪੋਤੇ ਪੋਤੀਆਂ ਵਾਲੇ ਨੇ, ਟਰਾਲੀਆਂ ਸੋਣਾ ਕੋਈ ਸੌਖਾ, ਠੰਡੇ ਪਾਣੀਆਂ ਚ ਨਹਾਉਣਾ, ਕਿੰਨੀ ਦਿੱਕਤਾਂ ਦੀ ਭਾਜੀ। ਮੇਰੇ ਵਾਸਤੇ ਤਾਂ ਬਹੁਤ ਛੋਟੀ ਚੀਜ਼ ਹੈ ਭਾਈ ਸਾਹਿਬ ਇਹ। ਪੰਪ ਪੰਪ ਤੋਂ ਕਹਿ ਸਾਰੀ ਜ਼ਮੀਨ ਵੀ ਲਿਖ ਲਾ ਦੇਂਗੇ हम किसानों के लिए।
ਕਹਿ ਰਹੇ ਹੋ ਵੀ ਤੁਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹੋ ਵੀ ਇਹ ਸੇਵਾ ਲੇਖੇ ਲਾਈ ਵੀ ਨੁਕਸਾਨ ਨਹੀਂ ਹੋ ਰਿਹਾ ਸੇ।
ਬਹੁਤ ਜ਼ਿਆਦਾ ਜੀ। ਨਹੀਂ, ਪੈਰਾਂ 'ਚ, ਪੈਰਾਂ 'ਚ ਜਥੇਬੰਦੀਆਂ ਦੇ ਪੈਰਾਂ 'ਚ ਸਮਝਦਾ ਜੀ ਮੈਂ।
ਡੇਢ ਸੌ ਦੋ ਸੌ ਤੋਂ ਲੈਟਰੀਨਾਂ ਬਣਵਾਈਆਂ ਹੋਈਆਂ ਨੇ ਸਪੈਸ਼ਲ ਇਹਨੇ। ਉਹਨਾਂ ਕਹਿ ਕੇ ਕਮੇਟੀ ਨੂੰ, ਨਗਰ ਕਮੇਟੀ ਖਨੌਰੀ ਵੱਲੋਂ ਜ਼ਮੀਨ ਦਿੱਤੀ ਡੇਢ ਸੌ ਦੋ ਸੌ ਆਪਣੇ ਉਹਨਾਂ ਵਾਸਤੇ।
ਸਾਰੀ ਪੀਪੀ ਚੱਲਦੀ ਹੈ ਜੀ, ਸਾਰਾ ਰੇਂਜ ਮੈਂ ਕੁਰਸੀ ਆਪ ਲੈ ਕੇ ਆਂਦਾ ਜੀ, ਟੇਬਲ ਆਪ ਲੈ ਕੇ ਆਂਦਾ।
ਮੈਂ ਦੇਖਿਆ ਵੀ ਪੰਪ ਦਾ ਮਾਲਕ ਹੈ, ਆਪ ਸੇਵਾ ਨਿਭਾ ਰਿਹਾ, ਇੱਥੇ ਖੜਾ ਹੈ,
ਇਹਨਾਂ ਸਾਰੇ ਪਰਿਵਾਰ ਨੇ ਵਿੱਚ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ, ਚਲੋ ਜ਼ਿਮੀਂਦਾਰ ਹੈ, ਬਾਹਰ ਅੰਦਰ ਜਾਂਦੇ ਹੈ, ਤੇ ਜਿੰਨਾ ਇਹ ਕੰਪਰੋਮਾਈਜ਼ ਕਰਦੇ ਆ। ਹੁਣ ਪੰਪ ਹੈ, ਪੰਪ ਉਦਣ ਦਾ ਸੇਲ ਬੰਦ ਪਈ ਹੈ, ਰਸਤਾ ਆਉਣ ਜਾਣ ਕਰਕੇ ਜੇ ਟ੍ਰੈਫਿਕ ਚੱਲੇ। ਸੋ ਸਾਰੇ ਪਰਿਵਾਰ ਦੇ ਵਿੱਚੋਂ ਜਿਹੜੀ ਇਹਦੀ ਬਲਵਿੰਦਰ ਸਿੰਘ ਦੀ ਨੇਚਰ ਹੈ, ਉਹ ਇੱਕ ਲਹਿਦਾ ਨੇਚਰ ਹੈ ਔਰ ਬੜਾ ਵਧੀਆ ਹਰ ਇੱਕ ਨੂੰ ਕੋਆਪਰੇਟ ਕਰਦੇ ਨੇ।
ਤੇਲ ਵੀ ਪਾ ਦਿੰਦੇ, ਕੋਈ ਚੱਕਰ ਨਹੀਂ।
ਤੇਲ ਇੱਥੋਂ ਇੱਥੋਂ ਪਾ ਕੇ ਕੰਬਾਈਨਾਂ ਨੂੰ ਇੱਥੋਂ ਤੇਲ ਪਾ ਕੇ ਬਾਅਦ ਚੋਂ ਰਿਕਵਰੀ ਦੇ ਪੈਸੇ ਲੈਣੇ ਉਹਨਾਂ ਕੋਲੋਂ। ਪਿੱਛੇ ਇੱਕ ਦੋ ਕੋਈ ਪੱਟੀ ਦੇ ਸੀ ਸਾਡੇ ਭਾਈਚਾਰਾ, ਕੋਈ ਥੱਲੇ ਉੱਤੇ ਵੀ ਗੱਲ ਹੋਈ, ਇਹ ਕਹਿੰਦੇ ਕੋਈ ਗੱਲ ਨਹੀਂ ਯਾਰ, ਛੋਟੀ ਗੱਲ ਹੈ, ਅਗਲੇ ਦਾ ਨਹੀਂ ਕਈ ਵਾਰੀ ਨਹੀਂ ਹਿਸਾਬ ਕਿਤਾਬ ਬਹਿੰਦਾ ਸੈੱਟ। ਸੋ ਬੜੀ ਵਧੀਆ ਨੇਚਰ ਆ ਸਾਡੇ ਭਰਾ ਦੀ ਇਹਦੀ। ਤੇ ਉਗਰਾਹਾਂ ਸਾਹਿਬ ਦੇ ਅੰਦੋਲਨ ਵੇਲੇ ਵੀ ਉਹਨਾਂ ਨੇ ਕਹਿ ਦਿੱਤਾ ਸੀ, ਕਹਿੰਦੇ ਇਹ ਕਹਿੰਦੇ ਯਾਰ ਆਹ ਮੇਰੀ ਜ਼ਮੀਨ ਪਈ ਹੈ ਪੰਜ ਸੱਤ ਕਿੱਲੇ। ਉਗਰਾਹਾਂ ਸਾਹਿਬ ਕਹਿੰਦੇ ਵੀ ਅਸੀਂ ਠੇਕਾ ਦਿਆਂਗੇ। ਕਹਿੰਦੇ ਜੀ ਠੇਕਾ ਠੁਕਾ ਨਹੀਂ ਲੈਣਾ ਤੁਹਾਡੇ ਤੋਂ, ਤੁਸੀਂ ਜੇ ਯੂਜ਼ ਕਰਨੀ ਹੈ ਤਾਂ ਜੇ ਅੱਗੇ ਨਹੀਂ ਖੋਲਦੇ। ਹੁਣ ਵੀ ਇਹਨਾਂ ਕਿਹਾ, ਕਹਿੰਦੇ ਕੋਈ ਨਹੀਂ, ਅੰਦੋਲਨ ਜਿੰਨਾ ਚਿਰ ਚੱਲੇ ਕੋਈ ਗੱਲ ਨਹੀਂ ਹੈਗੀ, ਅਸੀਂ ਜੋ ਜੋ ਵੀ ਹੈਗਾ ਸਾਡੇ ਇੰਨੀ ਦੂਰੋਂ ਵੱਡੇ ਵਡੇਰੇ ਬਜ਼ੁਰਗ ਆਏ ਹੋਏ ਨੇ, ਸਭ ਸਾਨੂੰ ਇਸ ਚੀਜ਼ ਨਾਲ ਕੋਈ ਇਹ ਕੁਦਰਤ ਨੇ ਦੇਣਾ ਹੈ ਸਾਨੂੰ। ਅਜੇ ਤੱਕ ਇਹ ਹਿੰਦੂ ਧਰਮ
ਬਾਕੀ ਜੇ ਮੋਰਚਾ ਸਾਲ ਵੀ ਲੱਗਿਆ, ਸਾਲ ਵੀ ਸੇਵਾ ਕਰਾਂਗੇ ਜੀ, ਜ਼ਮੀਨ ਵੀ ਦੇਵਾਂਗੇ, ਠੇਕਾ ਨਹੀਂ ਲੈਣਾ ਸੀ ਕੋਈ, ਤੰਬੂ ਪੱਕੇ ਵੀ ਲਵਾ ਦਾਂਗੇ ਜੀ, ਸ਼ੈੱਡ ਲਵਾ ਦਾਂਗੇ।
ਬੜੇ ਜ਼ਖਮੀ ਹੋਏ, ਉਸੇ ਦੌਰਾਨ ਬਾਈ ਦਾ ਜਿਹੜਾ ਹੈਗਾ ਸੀ ਟਰੈਕਟਰ, ਟੈਂਕੀ, ਸਭ ਕੁਝ ਨੁਕਸਾਨ। ਅਸੀਂ ਚਿੰਤਤ ਸੀ ਬਈ ਬਾਈ ਸਾਡੇ ਜੈਮਲ ਸਿੰਘ ਦਾ ਨੁਕਸਾਨ ਹੋ ਗਿਆ, ਪਰ ਜਦੋਂ ਇਹਦੇ ਕੋਲ ਗਏ ਇਹ ਹੱਸਣ ਡਿਆ ਸੀ ਅੱਗੋਂ, ਕਹਿੰਦਾ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਹਾਂਜੀ ਹਾਂਜੀ। ਸੋ ਇਹ ਤਾਂ ਐਵੇਂ ਦੇ
ਬਾਈ ਹੁਣ ਵੀ ਹੱਸਦਾ ਹੀ।
ਬਾਪੇ, ਕਿੱਦਾਂ ਲੱਗਦਾ ਜਦੋਂ ਇਹੋ ਜਿਹੇ ਲੋਕ ਤੁਹਾਡੀ ਸਪੋਰਟ ਕਰਦੇ ਆ, ਕਹਿੰਦੇ ਵੀ ਅਸੀਂ ਹੱਕ 'ਚ ਖੜੇ ਆ, ਭਾਵੇਂ ਸਾਡੀ ਪੰਜਾਹ ਕਿੱਲੇ ਕੀ ਸੱਤਰ ਕਿੱਲੇ ਜ਼ਮੀਨ ਆ, ਨੱਬੇ ਕਿੱਲੇ ਜ਼ਮੀਨ ਆ, ਸਾਰੀ ਲੱਗ ਜੇ।
ਮੈਂ ਸਲੂਟ ਆ ਇਹਨਾਂ ਨੂੰ, ਮਤਲਬ ਸਾਡੇ ਵੱਲੋਂ, ਜਥੇਬੰਦੀਆਂ ਵੱਲੋਂ ਇੰਨਾ ਇੰਨਾ ਜਾਬਤਾ, ਇੰਨਾ ਦਿਲ ਆਪਣੀ ਜ਼ਮੀਨ ਦੀ ਨਾ ਆਉਣੇ ਵੀ ਜ਼ਮੀਨ ਸਾਰੀ ਚਲੀ ਜਾਣੀ ਹੈ। ਕਿੱਡਾ ਜਜ਼ਬਾ, ਕਿੱਡੇ ਜਜ਼ਬਾਤ ਨੇ ਵੀ ਸਾਡੀ ਜ਼ਮੀਨ ਤਾਂ ਸਾਰੀ ਚਲੀ ਜਾਣੀ ਹੈ, ਮੇਰੀ ਤਾਂ ਕੁਝ ਵੀ ਨਹੀਂ, ਜੋ ਇਹ ਪੰਜਾਹ ਸੱਠ ਸੌ ਕਿੱਲਾ ਕੋਈ ਜ਼ਮੀਨ ਨਹੀਂ। ਜਦੋਂ ਦੇਸ਼ ਦੇ ਮੋਦੀ ਸਾਰੀ ਨੂੰ ਗਹਿਣੇ ਪਾ ਦਿੱਤੀ ਜਾਂ ਵੇਚਤੀ ਦੇਤੀ, ਪਰ ਅਸੀਂ ਕਿੱਥੇ ਜਾਵਾਂਗੇ? ਸਾਡਾ ਦੇਸ਼ ਕਿੱਥੇ ਜਾਊਗਾ? ਸਾਡੇ ਬੱਚੇ ਕਿੱਥੇ ਜਾਣਗੇ?
ਕਰਦੇ ਤਾਂ ਜੱਫੀ ਪਾ ਹੀ ਲਓ ਇੱਕ।
ਬਈ ਪੈਰਾਂ 'ਚ ਮੈਂ ਤਾਂ ਬਜ਼ੁਰਗਾਂ ਦੇ ਯਾਰ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਬਜ਼ੁਰਗਾਂ ਦੀ ਸੇਵਾ ਕਰਨ ਦਾ ਥੋੜਾ ਬਹੁਤਾ ਮੌਕਾ ਮਿਲਦਾ, ਪਰਮਾਤਮਾ ਨੇ ਦਿੱਤਾ, ਵਾਹਿਗੁਰੂ ਨੇ ਦਿੱਤਾ।
ਤਾਂ ਖਨੌਰੀ ਬਾਰਡਰ ਮੌਜੂਦ ਆ, ਉਸ ਪੰਪ ਤੇ ਮੌਜੂਦ ਆ ਜਿੱਥੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਜਿਹੜੇ ਹੈ ਉਹ ਆਗੂ ਕਰਦੇ ਨੇ, ਜਿੱਥੇ ਪ੍ਰੈਸ ਕਾਨਫਰੰਸ ਹੁੰਦੀ ਹੈ। ਪਹਿਲਾਂ ਤਾਂ ਰਕੇਸ਼ ਇੱਕ ਵਾਰੀ ਦਿਖਾ ਦਿਓ ਵੀ ਇੱਥੇ ਕਿੰਨੇ ਟਰੈਕਟਰ ਅਤੇ ਟਰਾਲੀਆਂ ਜਿਹੜੀਆਂ ਨੇ ਖੜੀਆਂ ਹੋਈਆਂ ਨੇ। ਕਿਸਾਨਾਂ ਨੇ ਇਸ ਨੂੰ ਆਪਣਾ ਇੱਕ ਤਰੀਕੇ ਨਾਲ ਰਹਿਣ ਬਸੇਰਾ ਉਹ ਬਣਾ ਲਿਆ ਹੋਇਆ ਅਤੇ ਇਹ ਗੱਲ ਕਹੀ ਜਾਂਦੀ ਹੈ ਵੀ ਜਿਨ੍ਹਾਂ ਦੇ ਘਰ ਖੁੱਲੇ ਹੁੰਦੇ ਆ ਉਹਨਾਂ ਦੇ ਦਿਲ ਨਹੀਂ ਖੁੱਲੇ ਹੁੰਦੇ, ਜਿਨ੍ਹਾਂ ਦੇ ਘਰ ਵੱਡੇ ਹੁੰਦੇ ਨੇ ਉਹਨਾਂ ਦੇ ਦਿਲ ਨਹੀਂ ਵੱਡੇ ਹੁੰਦੇ। ਪਰ ਕਈ ਵਾਰੀ ਇਹ ਗੱਲ ਕਹੀ ਜਾਂਦੀ ਆ ਵੀ ਵੱਡੇ ਦਿਲ ਵਾਲਿਆਂ ਤੇ ਰੱਬ ਕਿਰਪਾ ਵੀ ਬਹੁਤ ਜ਼ਿਆਦਾ ਕਰ ਦਿੰਦਾ, ਉਹਨਾਂ ਦੇ ਘਰ ਵੀ ਵੱਡੇ ਕਰ ਦਿੰਦਾ, ਉਹਨਾਂ ਨੂੰ ਜ਼ਮੀਨਾਂ ਜਾਇਦਾਦ ਵੀ ਬਹੁਤ ਦੇ ਦਿੰਦਾ ਤੇ ਜਿਗਰਾ ਵੀ ਖੁੱਲਾ ਹੁੰਦਾ। ਤਾਂ ਹੁਣ ਪੰਪ ਦੇ ਜਿਹੜੇ ਮਾਲਕ ਨੇ ਉਹ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਵੀ ਤੇਰਾਂ ਤਰੀਕ ਤੋਂ ਨੁਕਸਾਨ ਹੀ ਮੈਂ ਕਵਾਂਗਾ ਕਿਉਂਕਿ ਮੁੱਖ ਮਾਰਗ ਹੈ ਇਹ ਦਿੱਲੀ ਜਾਣ ਨੂੰ, ਵੱਡਾ ਹਾਈਵੇ ਹੈ ਤੇ ਇੱਥੇ ਕਿੰਨੀਆਂ ਹੀ ਗੱਡੀਆਂ ਰੋਜ਼ ਆ ਕੇ ਰੁਕਦੀਆਂ ਸੀ, ਕਿੰਨੀਆਂ ਹੀ ਪੈਟਰੋਲ ਪਵਾਉਂਦੀਆਂ ਸੀ, ਪਰ ਇਹ ਬੰਦੇ ਦਾ ਜਿਗਰਾ ਇੰਨਾ, ਇਹਨਾਂ ਦਾ ਜਿਗਰਾ ਇੰਨਾ ਵੀ ਤੇਰਾਂ ਤਰੀਕ ਤੋਂ ਜ਼ਰੂਰ ਬੰਦ ਹੈ ਸਾਰਾ ਕੁਝ, ਪਰ ਇਹ ਲਗਾਤਾਰ ਕਿਸਾਨਾਂ ਦਾ ਸਾਥ ਦੇ ਰਹੇ ਆ। ਗੱਲਬਾਤ ਕਰ ਲੈਂਦੇ ਆ ਬਾਈ ਜੀ ਨਾਲ। ਬਾਈ ਜੀ, ਪਹਿਲੇ ਦਿਨ ਤੋਂ ਕਿਸਾਨਾਂ ਦੇ ਹੱਕ ਦੇ ਵਿੱਚ ਡਟੇ ਹੋਏ ਹੋ, ਨੁਕਸਾਨ ਵੀ ਬੜਾ ਝੇਲ ਲਿਆ, ਤੇ ਕੀ ਕਾਰਨ ਕੀ ਆ ਵੀ ਉਹਨਾਂ ਦੇ ਹੱਕ ਦੇ ਵਿੱਚ ਪੂਰੇ ਡਟੇ?
ਬੜੇ ਬੜੇ ਡੇਲੀ ਪੋਸਟ ਵਾਲੇ, ਪਹਿਲਾਂ ਤੁਹਾਡਾ welcome ਆ। ਅਸੀਂ ਵੀ ਕਿਸਾਨ ਆ, ਪੰਪਾਂ ਦੇ ਮਾਲਕ ਬਾਅਦ ਚ ਆ। ਕਿਸਾਨੀ ਨਾਲ ਸਭ ਕੁਛ ਆ ਬਾਈ ਜੀ। ਜੇ ਮੇਰੇ ਖੇਤ 'ਚ ਪੰਪ ਲੱਗਿਆ, ਜੇ ਜ਼ਮੀਨ ਸੀ ਪੰਪ ਹੈ, ਜੇ ਜ਼ਮੀਨ ਨਹੀਂ ਰਹੀ ਸਾਡੇ ਕੋਲ ਪੰਪ ਕਿੱਥੇ ਰਹਿਣਗੇ ਭਾਜੀ?
ਕਿੰਨੀ ਦੇਰ ਤੋਂ ਇਹ ਸੇਵਾਵਾਂ ਇਦਾਂ ਹੀ ਚੱਲ ਰਹੀਆਂ? ਕਿਉਂਕਿ ਪਹਿਲਾਂ
ਪਹਿਲਾਂ ਭਾਈ ਸਾਹਿਬ ਦੋ ਹਜ਼ਾਰ ਵੀਹ ਮਾ ਅੰਦੋਲਨ ਚੱਲ ਰਿਹਾ ਸੀ, ਉਗਰਾਹਾਂ ਸਾਹਿਬ ਜਥੇਬੰਦੀ ਬੈਠੀ ਸੀ, ਉਦੋਂ ਮੈਂ ਪੰਜਾਹ ਕਿੱਲੇ ਲੇਖੇ ਲਾਤੇ ਸੀ। ਮੈਂ ਕਿਹਾ ਸੀ ਲੱਖੇ ਸਿਧਾਣਾ ਤੋਂ ਬਾਰਡਰ ਤੋੜਤਾ ਸੀ। ਉਗਰਾਹਾਂ ਸਾਹਿਬ ਨੇ ਘੋਸ਼ਣਾ ਕੀਤੀ ਸੀ ਵੀ ਇੱਥੇ ਬੈਠਾਂਗੇ ਸੰਤਮਈ। ਚਲੋ ਉਹਨਾਂ ਦਾ ਐਜੀਟੇਸ਼ਨ ਸੀ, ਮੈਂ ਚਲੋ ਕਹਿ ਸੀ ਵੀ ਪੰਜਾਹ ਕਿੱਲੇ ਮੈਂ ਜੀਰੀ ਕੇ ਬਾਗ ਕਾ ਦੇ ਦੂੰਗਾ ਜੀ ਭਾਜੀ। ਅੱਜ ਵੀ ਮੇਰੇ ਖੇਤਾਂ 'ਚ ਪਰਾਲੀ ਲੱਗੀ ਆ ਸਾਰਾ ਵੀ ਵੀ ਕਿਸਾਨਾਂ ਵਾਸਤੇ ਆਪਾਂ ਸਮਰਪਿਤ ਹੈ।
ਪੰਜਾਹ ਕਿੱਲੇ ਜਮਾ ਤੁਸੀਂ ਇੱਕ ਵਾਰੀ ਐਂ ਹੀ ਕੋਈ ਨਾ ਜਾਵੇ, ਜਾਂਦੀ ਹੈ ਤਾਂ ਜਾਵੇ, ਕੋਈ ਚੱਕਰ
ਜਾਂਦੀ ਜਾਵੇ ਜੀ, ਬਿਲਕੁਲ। ਸਾਡੇ ਪੰਜਾਹ ਕਿੱਲੇ ਨਹੀਂ ਜਾਂਦੇ ਜੀ, ਇਹ ਤਾਂ ਕਿੱਲਿਆਂ ਦੀ ਜੰਗ ਹੈ ਜੀ, ਕਿੱਥੇ ਜਾਊਗੀ? ਇਹ ਮੇਰੇ ਵੀਰ ਬਜ਼ੁਰਗ ਬੈਠੇ ਨੇ, ਇਹ ਜ਼ਮੀਨਾਂ ਵਾਸਤੇ ਹੀ ਬੈਠੇ ਨੇ ਜੀ।
ਜਦੋਂ ਹੜ੍ਹ ਆਈ ਜਦੋਂ ਹੜ੍ਹ ਆਈ ਸੀ ਉਦੋਂ ਵੀ ਇਹਨੇ ਖੜੀ ਜੀਰੀ ਦੇ ਘੱਟ ਤੋਂ ਘੱਟ ਪੰਜ ਚਾਰ ਪੰਜ ਕਿੱਲੇ ਵਾਹ ਕੇ ਪਿਓਦ ਲਾਈ ਸੀ, ਪਨੀਰੀ ਬੀਜੀ ਸੀ ਅੱਗੇ ਦੇਣ ਵਾਸਤੇ ਫਰੀ ਵਿੱਚ, ਖੜੀ ਜੀਰੀ ਸੀ।
ਬੜੀ ਜਰੀ
ਹਾਂ, ਹਰੇਕ ਕਿੱਲਾ ਵਿੱਚ ਚਾਲੀ ਪੰਜਾਹ ਹਜ਼ਾਰ ਦਾ ਬੀਜ ਪਾ ਕੇ ਵਧੀਆ ਉਹ ਕਰਕੇ ਸਾਰੇ ਬਈ ਫਰੀ ਸੇਵਾ ਕਰਨੀ ਹੈ। ਬਹੁਤ ਜ਼ਿਆਦਾ ਇਹਨਾਂ ਨੇ ਮਦਦ ਦੇ ਵਿੱਚ ਤਿਆਰ ਰਹਿੰਦੇ ਨੇ।
ਤੇ ਇੰਨਾ ਰਿਸਕ ਲੈਂਦੇ ਹੋ, ਸਭ ਕੁਝ ਲੈਂਦੇ ਹੋ, ਮੈਂ ਫਿਰ ਰੱਬ ਵੀ ਫਿਰ ਉਹਨੂੰ ਹੀ ਦਿੰਦਾ ਜਿਹੜਾ ਡਰਦਾ ਨਹੀਂ, ਜਿਹੜਾ ਲੋਕਾਂ ਦੀ
ਤੂੰ ਹੀ ਤੂੰ ਭਾਜੀ, ਤੂੰ ਹੀ ਤੂੰ ਵਾਹਿਗੁਰੂ ਆ। ਜਦ ਤੱਕ ਸਵੱਲੀ ਨਿਗਾਹ ਨਾ ਸਭ ਕੁਛ ਹੈ। ਭਾਜੀ ਹੋਰੀ ਬੈਠੇ ਨੇ ਸਾਰਾ, ਮਤਲਬ ਇਹ ਵੀ ਘਰ ਬਾਰ ਛੱਡ ਕੇ ਪੋਤੇ ਪੋਤੀਆਂ ਵਾਲੇ ਨੇ, ਟਰਾਲੀਆਂ ਸੋਣਾ ਕੋਈ ਸੌਖਾ
ਟਰਾਲੀਆਂ ਨੂੰ।
ਕੀ ਗੱਲ ਆ ਜੀ, ਠੰਡੇ ਪਾਣੀ ਚ ਨਹਾਣਾ, ਕਿੰਨੀ ਦਿੱਕਤਾਂ ਦੀ ਭਾਜੀ। ਮੇਰੇ ਵਾਸਤੇ ਤਾਂ ਬਹੁਤ ਛੋਟੀ ਚੀਜ਼ ਹੈ ਭਾਈ ਸਾਹਿਬ ਇਹ। ਪੰਪ ਪੰਪ ਤੋਂ ਗਏ ਸਾਰੀ ਜ਼ਮੀਨ ਵੀ ਲੇਖੇ ਲਾ ਦੇਂਗੇ ਹਮ ਕਿਸਾਨੋਂ ਕੇ लिए। ਬਹੁਤ ਛੋਟੀਆਂ ਚੀਜ਼ਾਂ ਮੇਨ ਨਹੀਂ ਕਰਦੀਆਂ ਭਾਜੀ। ਐਜੀਟੇਸ਼ਨ ਹੈ ਨਾ ਜਿਹੜਾ ਮੇਰੇ ਵੀਰ ਕਰ ਰਹੇ ਨੇ, ਕਿਸਾਨ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ, ਸਾਡੇ ਵਾਸਤੇ ਕੁਝ ਵੀ ਨਹੀਂ।
ਤੇ ਬਾਈ ਜੀ ਕਿੱਦਾਂ ਦੇਖਦੇ ਹੋ?
ਬਾਈ ਜੀ ਪਤਾ ਕਿਆ, ਡੱਲੇਵਾਲ ਸਾਹਿਬ ਆਂਦੇ ਨੇ ਭਾਜੀ, ਪਿੱਛੇ ਮੇਰੀ ਮੋਟਰ ਵੀ ਹੈ, ਪੰਪ ਵੀ ਹੈ, ਵੀਰ ਜੀ ਅਭਿਮਨੂ ਜੀ ਔਰ ਆਪਣਾ ਸਿੱਧੂਪੁਰ ਜੀ, ਸਾਰੇ ਜਥੇਬੰਦੀ ਉੱਥੇ ਮੀਟਿੰਗਾਂ ਕਰਦੀਆਂ ਨੇ, ਸਾਰੀ ਮੈਂ ਪ੍ਰਬੰਧ ਕੀਤਾ ਹੋਇਆ ਵਾ। मैं तो बहुत सौभाग्य पूर्ण समझता हूँ भाई साहब, किसानों की और लीडरों की सेवा में।
ਇਹ ਜੀ ਬੜਾ
ਮਤਲਬ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹੋ ਵੀ ਇਹ ਸੇਵਾ ਲੇਖੇ ਲਾਈ, ਵੀ ਨੁਕਸਾਨ ਨਹੀਂ ਹੋ ਰਿਹਾ ਸੇ।
ਬਹੁਤ ਜ਼ਿਆਦਾ ਜੀ। ਨਹੀਂ, ਪੈਰਾਂ 'ਚ, ਪੈਰਾਂ 'ਚ ਜਥੇਬੰਦੀਆਂ ਦੇ ਪੈਰਾਂ 'ਚ ਸਮਝਦਾ ਜੀ ਮੈਂ।
ਡੇਢ ਸੌ ਦੋ ਸੌ ਤੋਂ ਲੈਟਰੀਨਾਂ ਬਣਵਾਈਆਂ ਹੋਈਆਂ ਨੇ ਸਪੈਸ਼ਲ ਇਹਨੇ। ਉਹਨਾਂ ਕਹਿ ਕੇ ਕਮੇਟੀ ਨੂੰ, ਨਗਰ ਕਮੇਟੀ ਖਨੌਰੀ ਵੱਲੋਂ ਜ਼ਮੀਨ ਦਿੱਤੀ ਡੇਢ ਸੌ ਦੋ ਸੌ ਆਪਣੇ ਉਹਨਾਂ ਵਾਸਤੇ।
ਸਾਰੀ ਪੀਸੀ ਸਟੀਲ ਦੀ ਹੈ ਜੀ, ਸਾਰਾ ਰੇਂਜ ਮੈਂ ਕੁਰਸੀ ਆਪ ਲੈ ਕੇ ਆਂਦਾ ਜੀ, ਟੇਬਲ ਆਪ ਲੈ ਕੇ ਆਂਦਾ।
ਮੈਂ ਦੇਖਿਆ ਵੀ ਪੰਪ ਦਾ ਮਾਲਕ ਹੈ, ਆਪ ਸੇਵਾ ਨਿਭਾ ਰਿਹਾ, ਇੱਥੇ ਖੜਾ ਵੀ ਆਪ ਹੀ।
ਸਾਡੇ ਬਜ਼ੁਰਗ ਸੀ ਜੀ ਬਾਬਾ ਪ੍ਰੀਤਮ ਸਿੰਘ ਜੀ ਢਾਬੀ ਗੁਜਰਾਂ ਤੋਂ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ ਇਹਨਾਂ ਦੀ ਇੱਥੇ ਕੋਈ ਸੱਠ ਸੱਤਰ ਕਿੱਲੇ ਜ਼ਮੀਨ ਪੈਂਦੀ ਹੈ, ਉਹ ਪਿੱਛੇ ਬਾਈ ਤੋਂ ਲੈ ਕੇ ਅੱਗੇ ਤੱਕ ਬੈਰੀਅਰ ਤੱਕ ਜਿੱਥੋਂ ਤੱਕ ਟਰਾਲੀਆਂ ਲੱਗੀਆਂ ਹੋਈਆਂ।
ਇਹਨਾਂ ਸਾਰੇ ਪਰਿਵਾਰ ਨੇ ਵਿੱਚ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ, ਚਲੋ ਜ਼ਿਮੀਂਦਾਰ ਹੈ, ਬਾਹਰ ਅੰਦਰ ਜਾਂਦੇ ਹੈ, ਤੇ ਜਿੰਨਾ ਇਹ ਕੰਪਰੋਮਾਈਜ਼ ਕਰਦੇ ਆ। ਹੁਣ ਪੰਪ ਹੈ, ਪੰਪ ਉਦਣ ਦਾ ਸੇਲ ਬੰਦ ਪਈ ਹੈ, ਰਸਤਾ ਆਉਣ ਜਾਣ ਕਰਕੇ ਜੇ ਟ੍ਰੈਫਿਕ ਚੱਲੇ। ਸੋ ਸਾਰੇ ਪਰਿਵਾਰ ਦੇ ਵਿੱਚੋਂ ਜਿਹੜੀ ਇਹਦੀ ਬਲਵਿੰਦਰ ਸਿੰਘ ਦੀ ਨੇਚਰ ਹੈ, ਉਹ ਇੱਕ ਲਹਿਦਾ ਨੇਚਰ ਹੈ ਔਰ ਬੜਾ ਵਧੀਆ ਹਰ ਇੱਕ ਨੂੰ ਕੋਆਪਰੇਟ ਕਰਦੇ ਨੇ। ਇਹ ਇਹ ਤਾਂ ਅੱਜ ਤਰਨਤਾਰਨ ਅਟਾਰੀ ਤੋਂ ਟਰਾਲੀਆਂ ਆਈਆਂ ਖੜੀਆਂ ਨੇ, ਵੀਹ ਸਾਲ ਪੁਰਾਣੀਆਂ ਮਸ਼ੀਨਾਂ ਕੰਬਾਈਨਾਂ ਜਿਹੜੀਆਂ ਅਟਾਰੀ ਤੋਂ ਤਰਨਤਾਰਨ ਤੋਂ ਇੱਥੇ ਇਹਨਾਂ ਕੋਲ ਆਉਂਦੀਆਂ ਨੇ, ਪੰਪ ਤੇ ਰੁਕਦੀਆਂ ਨੇ ਕੰਬਾਈਨਾਂ। ਤੇ ਅੱਜ ਇਹਨਾਂ ਦੇ ਸਬੰਧ ਉਧਰ ਵੀ ਇਹੋ ਜਿਹੇ ਨੇ ਵੀ ਉਹ ਕਈ ਵਿਚਾਰੇ ਵੀਰ ਫੋਨ ਕਰਦੇ ਨੇ, ਸਾਡੇ ਪਿੰਡ ਤੋਂ ਟਰਾਲੀਆਂ ਆਈਆਂ ਨੇ, ਇੱਥੋਂ ਤੇਲ ਪਵਾ ਦੇਣਾ ਮਸ਼ੀਨਾਂ ਨੂੰ, ਪੱਟੀ ਤੋਂ ਆ ਰਹੀਆਂ ਨੇ, ਮਜੀਠੇ ਤੋਂ ਆ ਰਹੀਆਂ।
ਪੱਟੀ ਤੋਂ ਆ ਰਹੀਆਂ, ਮਜੀਠੇ ਤੋਂ ਆ ਰਹੀਆਂ ਨੇ ਭਾਜੀ।
ਸੋ ਇਹਨਾਂ ਕਰਕੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਹੈਗਾ।
ਮੈਂ ਤਾਂ ਤੇਲ ਵੀ ਪਾ ਦਿੰਦੇ, ਕੋਈ ਚੱਕਰ।
ਤੇਲ ਇੱਥੋਂ ਇੱਥੋਂ ਪਾ ਕੇ ਕੰਬਾਈਨਾਂ ਨੂੰ ਇੱਥੋਂ ਤੇਲ ਪਾ ਕੇ ਬਾਅਦ ਚੋਂ ਰਿਕਵਰੀ ਦੇ ਪੈਸੇ ਲੈਣੇ ਉਹਨਾਂ ਕੋਲ। ਪਿੱਛੇ ਇੱਕ ਦੋ ਕੋਈ ਪੱਟੀ ਦੇ ਸੀ ਸਾਡੇ ਭਾਈਚਾਰਾ, ਕੋਈ ਥੱਲੇ ਉੱਤੇ ਵੀ ਗੱਲ ਹੋਈ, ਇਹ ਕਹਿੰਦੇ ਕੋਈ ਗੱਲ ਨਹੀਂ ਯਾਰ, ਛੋਟੀ ਗੱਲ ਹੈ, ਅਗਲੇ ਦਾ ਨਹੀਂ ਕਈ ਵਾਰੀ ਨਹੀਂ ਹਿਸਾਬ ਕਿਤਾਬ ਬਹਿੰਦਾ ਸੈੱਟ। ਸੋ ਬੜੀ ਵਧੀਆ ਨੇਚਰ ਆ ਸਾਡੇ ਭਰਾ ਦੀ ਇਹਦੀ। ਤੇ ਉਗਰਾਹਾਂ ਸਾਹਿਬ ਦੇ ਅੰਦੋਲਨ ਵੇਲੇ ਵੀ ਉਹਨਾਂ ਨੇ ਕਹਿਤਾ ਸੀ, ਕਹਿੰਦੇ ਇਹ ਕਹਿੰਦੇ ਯਾਰ ਆਹ ਮੇਰੀ ਜ਼ਮੀਨ ਪਈ ਹੈ ਪੰਜ ਸੱਤ ਕਿੱਲੇ, ਉਗਰਾਹਾਂ ਸਾਹਿਬ ਕਹਿੰਦੇ ਵੀ ਅਸੀਂ ਠੇਕਾ ਦਿਆਂਗੇ। ਕਹਿੰਦੇ ਜੀ ਠੇਕਾ ਠੁਕਾ ਨਹੀਂ ਲੈਣਾ ਤੁਹਾਡੇ ਤੋਂ, ਤੁਸੀਂ ਜੇ ਯੂਜ਼ ਕਰਨੀ ਹੈ ਤਾਂ ਜੇ ਅੱਗੇ ਨਹੀਂ ਖੋਲਦੇ। ਹੁਣ ਵੀ ਇਹਨਾਂ ਕਿਹਾ, ਕਹਿੰਦੇ ਕੋਈ ਨਹੀਂ, ਅੰਦੋਲਨ ਜਿੰਨਾ ਚਿਰ ਚੱਲੇ ਕੋਈ ਗੱਲ ਨਹੀਂ ਹੈਗੀ, ਅਸੀਂ ਜੋ ਜੋ ਵੀ ਹੈਗਾ ਸਾਡੇ ਇੰਨੀ ਦੂਰੋਂ ਵੱਡੇ ਵਡੇਰੇ ਬਜ਼ੁਰਗ ਆਏ ਹੋਏ ਨੇ, ਸਭ ਸਾਨੂੰ ਇਸ ਚੀਜ਼ ਨਾਲ ਕੋਈ ਇਹ ਕੁਦਰਤ ਨੇ ਦੇਣਾ ਸਾਨੂੰ ਸਾਨੂੰ ਅਸੀਂ ਤੇ ਧੰਨ ਭਾਗ ਸਮਝਦੇ।
ਬਾਈ ਜੀ ਵਸਨੀਕ ਇੱਥੇ ਦੇ ਹੀ ਨੇ, ਇੱਥੇ ਦੇ ਵਸਨੀਕ ਹੈ ਕਿ ਹਰਿਆਣੇ ਦੇ?
ਇਹ ਇਹ ਸਾਡੇ ਪਿੰਡ ਜੀ, ਅਸੀਂ ਢਾਬੀ ਗੁੱਜਰਾਂ ਦੀ ਪਿੰਡ ਦੀ ਜ਼ਮੀਨ ਹੈ ਇਹ।
ਨਹੀਂ ਭਾਈ ਸਾਹਿਬ, ਇਹ ਢਾਬੀ ਗੁਜਰਾਂ ਪਿੰਡ ਆ ਸਾਡਾ। ਇਹ ਇਧਰੋਂ ਆਪਾਂ ਦਿੱਲੀ ਕੰਨੀ ਤੋਂ ਆਈ ਤੋਂ ਪਹਿਲਾ ਪਿੰਡ ਆ ਜੀ, ਜੇ ਪੰਜਾਬ ਤੋਂ ਆਈ ਲਾਸਟ ਪਿੰਡ ਆ, ਪਟਿਆਲੇ ਜ਼ਿਲ੍ਹਾ ਪਿੰਡ ਆ ਜੀ, ਇੱਥੋਂ ਦੇ ਵਸਨੀਕ ਆ।
ਹਰਿਆਣੇ ਦੇ ਵਿੱਚ
ਇਹ ਬਾਈ ਸਾਹਿਬ ਸਿਰਗੜ ਤੋਂ ਸਰਦਾਰ ਜਗਰਾਜ ਸਿੰਘ ਜੀ, ਬੜਾ ਭਾਈਚਾਰਾ ਸਾਡਾ ਜੀ।
ਇਹ ਸਾਡਾ ਦੂਜਾ ਪਿੰਡ ਹੈ ਜੀ, ਢਾਬੀ ਗੁੱਜਰਾਂ ਤੋਂ ਬਾਅਦ ਦੂਜਾ ਪਿੰਡ ਹੈ ਸਾਡਾ ਸ਼ੇਰਗੜ੍ਹ।
ਇਹ ਲੰਗਰ ਲਾ ਰਹੇ ਨੇ ਜੀ ਇੱਥੇ,
ਸਾਨੂੰ ਉੱਨੀ ਸੌ ਉੱਨੀ ਸੌ ਛਪੰਜਾ ਦੇ ਅਸੀਂ ਇਕੱਠੇ ਰਹਿਣ ਡਏ ਹਾਂ, ਸਾਡੇ ਪਰਿਵਾਰ ਤੇ ਇਹਨਾਂ ਦੇ ਪਰਿਵਾਰ ਜਿਹੜੇ ਨੇ।
ਬੜੇ ਪਰਿਵਾਰਾਂ ਨਾਲ ਲਿੰਕ ਆ ਜੀ।
ਉਦੋਂ ਇਹ ਜਿਹੜੀ ਭਾਖੜਾ ਸੀ ਇਹ ਨਿਕਲਦੀ ਹੁੰਦੀ ਸੀ, ਇਹ ਪਰਿਵਾਰ ਫਿਰ ਉਦੋਂ ਦਾ ਸਾਡੇ ਨਾਲ ਇਹਨਾਂ ਦਾ ਲੈਣ ਵਰਤ ਹੈ। ਬੜੀਆਂ ਵਧੀਆ ਸਾਡੇ ਨਾਲ ਪਰਿਵਾਰਕ ਰਿਸ਼ਤੇ ਨੇ ਸਾਰੇ ਪਰਿਵਾਰਾਂ ਦੇ, ਔਰ ਬਹੁਤ ਇਹਨਾਂ ਦੀ ਜਿਹੜੀ ਹੈਗੀ ਆ ਦੇਣਦਾਰੀ, ਖੁੱਲ੍ਹ ਦਿਲੀ, ਜਿਵੇਂ ਤੁਸੀਂ ਕਹਿ ਰਹੇ ਸੀ, ਬੜੀ ਵਡੱਪਣ ਹੈ ਇਹਨਾਂ ਦਾ ਇਸ ਚੀਜ਼ ਦੇ ਵਿੱਚ ਕਿ ਅਜੇ ਤੱਕ ਇਹ ਹਿੰਦੂ ਧਰਮ।
ਬਾਕੀ ਜੇ ਮੋਰਚਾ ਸਾਲ ਵੀ ਲੱਗਿਆ, ਸਾਲ ਵੀ ਸੇਵਾ ਕਰਾਂਗੇ ਜੀ, ਜ਼ਮੀਨ ਵੀ ਦੇਵਾਂਗੇ, ਠੇਕਾ ਨਹੀਂ ਲੈਣਾ ਅਸੀਂ ਕੋਈ, ਤੰਬੂ ਪੱਕੇ ਵੀ ਲਵਾ ਦਾਂਗੇ ਜੀ, ਸ਼ੈੱਡ ਲਵਾ ਦਾਂਗੇ।
ਇਹਨਾਂ ਤੋਂ ਕਈ ਕਹਿੰਦੇ ਨੇ ਵੀ ਇਹਨਾਂ ਨੂੰ ਦੇਖ ਕੇ ਸਾਨੂੰ ਡਰ ਲੱਗਦਾ, ਕਿਸਾਨਾਂ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਕਿਸਾਨ ਆ ਭਾਈ, ਬਜ਼ੁਰਗ ਹਮਾਰੇ, ਦੋ ਦੋ ਡੇਢ ਡੇਢ ਕਿੱਲੇ ਕੇ ਮਾਲਕ हैं यार, घर बार छोड़ी बैठे हैं, इनके बेटे हैं, कोई किसी का बाहर है, किसी का अंदर आ। अंदोलन तो पता क्या, जे आज ना है बुजुर्ग खड़े ना भाई साहब, कई पीढ़ियों का नुकसान हो जाएगा अपना।
ਇਹ ਇਹਨਾਂ ਦੇ ਪਰਮ ਮਿੱਤਰ ਨੇ ਜੈਮਲ ਸਿੰਘ ਜੀ, ਨਾਲ ਪਦਾਰਥ ਕਿਹੜਾ ਪਦਾਰਥ ਕਿਹੜਾ ਪਿੰਡ ਹੈ ਜੀ, ਪਾਣੀ ਦੀ ਸੇਵਾ ਕਰ ਰਹੇ ਸੀ।
इसका ट्रैक्टर पहला टूटा है,
ਸਵੇਰੇ ਚਾਰ ਵਜੇ ਛੇ ਵਜੇ ਚਾਹ ਲੈ ਕੇ ਆ ਜਾਂਦੇ ਨੇ ਲੰਗਰ 'ਚ, ਉਧਰਲੇ ਸਿਰੇ ਤੋਂ ਚਾਹ ਵਰਤਾਉਣੀ ਸ਼ੁਰੂ ਕਰ ਦਿੰਦੇ ਨੇ।
पहला ट्रैक्टर इसका टूटा है।
ਪਾਣੀ ਦੀ ਟੈਂਕ ਦੀ ਸੇਵਾ ਕਰਦੇ ਸੀ, ਸਵੇਰੇ ਸਵੇਰੇ ਡਰਮਾਂ 'ਚ ਪਾਣੀ ਪਾਉਂਦੇ ਸੀ, ਆਪਣੇ ਡੇਰੇ ਤੋਂ ਭਰ ਕੇ ਟੈਂਕ ਨਾਲ ਪਾਣੀ ਵਰਤਾਈ ਜਾਂਦੇ ਸੀ। ਕਿਸੇ ਨੇ ਇਸ਼ਨਾਨ ਕਰਨਾ, ਕਿਸੇ ਨੇ ਕੁਛ ਕਰਨਾ। ਜਿਹੜੀ ਉਹ ਟੈਂਕੀ ਪਲਟਾਈ ਪਈ ਹੈ ਪਹਿਲੀ
ਪਹਿਲੀ ਵਾਰ
आज ਦਿਖਾ ਦੇ ਟਰੈਕਟਰ ਇਹਦਾ ਹੀ ਟੁੱਟਿਆ ਸੀਗਾ।
ਪਹਿਲੀ ਟੈਂਕੀ ਇਹਨਾਂ ਦੇ ਟਰੈਕਟਰ ਦੇ ਪਿੱਛੇ ਸੀ, ਸਭ ਤੋਂ ਵੱਧ ਇਹਨਾਂ ਦੇ ਟਰੈਕਟਰ ਦਾ ਨੁਕਸਾਨ ਹੋਇਆ। ਨਗਰ ਖੇੜੇ ਨੇ ਕਿਹਾ ਕਿ ਅਸੀਂ ਉਗਰਾਹੀ ਕਰਕੇ ਦੇ ਦਿੰਨੇ ਆ, ਹੋਰਾਂ ਸਿੰਘਾਂ ਨੇ ਕਿਹਾ ਵੀ ਅਸੀਂ ਪੈਸੇ ਦਿਆਂਗੇ, ਇਹਨੇ ਕਿਹਾ ਨਹੀਂ ਨਹੀਂ, ਕਹਿੰਦੇ ਕੋਈ ਇੱਕ ਰੁਪਈਆ ਨਹੀਂ ਕਿਸੇ ਤੋਂ ਲੈਣਾ।
ਜਥੇਬੰਦੀ ਸਿੱਧੂਪੁਰ ਨਾਲ ਵੀ ਹੈ।
ਭਾਈ ਮੈਨੂੰ ਬੜੀ ਚੜ੍ਹਦੀ ਕਲਾ ਵਾਲਾ ਲੱਗਦਾ, ਬੜੇ ਆਰਾਮ ਨਾਲ ਹੱਸ ਕੇ ਮੈਨੂੰ ਮਿਲਿਆ, ਲੱਗਦਾ ਹੀ ਨਹੀਂ ਵੀ ਐਡਾ
ਅਸੀਂ ਜਿਸ ਦਿਨ ਟਰੈਕਟਰ ਟੁੱਟਦਾ ਅਸੀਂ ਪਰੇਸ਼ਾਨ ਸੀ, ਯਾਰ ਜੈਮਲ ਤੇਰਾ ਨੁਕਸਾਨ ਹੋ ਗਿਆ ਵੀਹ ਪੱਚੀ ਹਜ਼ਾਰ ਦਾ, ਯਾਰ ਨਹੀਂ ਏਦਾਂ ਨਹੀਂ ਸੀ ਹੋਣਾ ਚਾਹੀਦਾ, ਮਿਹਨਤੀ ਬੰਦਾ, ਚੱਲ ਤੂੰ ਵੀ ਜ਼ਿਮੀਂਦਾਰ ਹੈ, ਨੁਕਸਾਨ ਤਾਂ ਨੁਕਸਾਨ ਹੈ ਯਾਰ, ਤੂੰ ਆਪਾਂ ਟਰੈਕਟਰ ਅੱਗੇ ਕਰ ਲੈਂਦੇ। ਪਰ ਬਾਈ ਨੇ ਕਹਿੰਦਾ ਸ਼ਾਮ ਤੱਕ ਹੱਸਦਾ ਰਿਹਾ, ਇੱਥੋਂ ਟਰੈਕਟਰ ਟਰਾਲੀ 'ਚ ਲੱਦ ਕੇ ਲਗਾਏ ਆ, ਸ਼ਾਮ ਤੱਕ ਹੱਸਦਾ ਰਿਹਾ। ਦੂਜੇ ਅਜੇ ਵੀ ਮਤਲਬ ਚਿਹਰੇ ਦੇ ਉੱਤੇ ਕੋਈ ਗਮ ਫਿਕਰ ਨਹੀਂ, ਕਹਿੰਦਾ ਨਹੀਂ ਕੋਈ।
ਟੈਨਸ਼ਨ ਨਹੀਂ ਹੁੰਦੀ ਦੇਖ ਕੇ।
ਨਾ ਜੀ ਨਾ ਜੀ ਨਾ, ਬਿਲਕੁਲ ਨਹੀਂ। ਲੋਹਾ ਯਾਰ ਹੋਰ ਬਣ ਜਾਏਗਾ ਵਿਚਾਰਾ, ਜਿਹੜਾ ਮਰ ਗਏ ਉਹਨਾਂ ਤਾਂ ਤਾਂ ਉਹ ਹੈ। ਹੂੰ ਕੋਈ ਚੱਕਰ ਨਹੀਂ ਯਾਰ, ਲੋਹਾ ਬਣ ਜਾਏਗਾ।
ਭਾਈ ਮੇਰੇ ਨਾਲ ਗੱਲਾਂ ਮਾਰਦਾ ਹੱਸਦਾ ਪਿਆ, ਮੈਨੂੰ ਲੱਗੇ ਵੀ ਮੈਂ ਕਈ ਆਪਾਂ ਉਹ ਆਏ ਆ ਆਪਾਂ, ਕਿਉਂਕਿ ਮੈਂ ਇੱਥੇ ਹੀ ਸੀਗਾ, ਮੈਂ ਸਾਰਾ ਸਿਨੈਰੀਓ ਦੇਖਿਆ। ਜਦੋਂ ਮੈਂ ਦੇਖਿਆ ਮੈਨੂੰ ਬੜਾ ਮੈਂ ਬੜਾ ਸ਼ੌਕਡ ਹੋਇਆ ਦੇਖ ਕੇ ਵੀ ਏਦਾਂ ਕਿਸੇ ਦਾ ਨੁਕਸਾਨ ਕਰਤਾ ਤੁਹਾਡੇ।
ਬ੍ਰਦਰ, ਪਤਾ ਕੀ ਹੈ, ਬਾਈ ਨਾ ਫੌਜੀਆਂ ਦਾ ਇੰਨੇ ਮੂੰਹ ਮੋੜੇ ਸੀ, ਗੱਠਾ ਗੁੱਠਾਂ ਲੈ ਕੇ ਬਹੁਤ ਧੂੰਆਂ ਕੀਤਾ।
ਜਦੋਂ ਉਸ ਤੋਂ ਬਾਅਦ ਜਦੋਂ ਡੈਥ ਹੁੰਦੀ ਹੈ ਜੀ, ਜਦੋਂ ਬੇਟੇ ਦੀ ਪਹਿਲਾਂ ਤਿੰਨ ਛੇ ਸੱਤ ਝੜਪਾਂ ਹੋ ਚੁੱਕੀਆਂ ਨੇ ਜੀ ਇੱਥੇ, ਜਿਹੜੀ ਸ਼ੁਭ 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 ਕਰਨ ਇਹ ਜਦੋਂ ਇੱਕੀ ਤਰੀਕ ਨੂੰ ਜਦੋਂ ਇਹ ਹੁੰਦੀ ਹੈ ਟ੍ਰੈਜਡੀ, ਪਹਿਲਾਂ ਸਵੇਰੇ ਫਸਟ ਹੋਈ ਹੈ ਜੀ, ਫਿਰ ਗਿਆਰਾਂ ਵਜੇ ਗਿਆਰਾਂ ਵਜੇ ਦੇ ਕਰੀਬ ਜਦੋਂ ਕਿਸਾਨ ਜਥੇਬੰਦੀਆਂ ਨੇ ਦਿੱਤੀ ਸੀ, ਇਲਾਕੇ ਚੋਂ ਸੰਗਤ ਆ ਕੇ, ਨੌਜਵਾਨ ਆਣ ਕੇ, ਜੋ ਜਥੇਬੰਦੀਆਂ ਸੀ ਵੀ ਗਿਆਰਾਂ ਵਜੇ ਪਤਾ ਨਹੀਂ ਕਿਹੋ ਜੀ ਕਾਲ ਆਉਣੀ, ਕਿਉਂਕਿ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਸ਼ੰਭੂ।
ਇਹ ਸੂਰਮਾ ਕੱਲਾ ਹੀ ਹੈ। ਡੈਥ ਤੋਂ ਬਾਅਦ ਜਿਹੜਾ ਸੁਖਵੀਰ ਸ਼ੁਭ, ਨਾਮ ਕੀ ਸੀ ਉਹਦਾ ਵਿਚਾਰੇ ਦਾ ਮੁੰਡਾ ਸ਼ੁਭਕਰਨ ਸੀ, ਸ਼ਹੀਦ ਹੁੰਦੇ ਨੇ, ਉਸ ਤੋਂ ਬਾਅਦ ਇਹ ਬੰਦਾ ਸਟੈਂਡ ਚੱਲਿਆ
ਗਿਆਰਾਂ ਵਜੇ ਦੀ ਵੇਟ 'ਚ ਚਲੋ ਨੌਜਵਾਨ ਹਰ ਇੱਕ ਨੂੰ ਹੁੰਦਾ ਹੀ ਵੀ ਅੱਗੇ ਦੇਖੀਏ ਕਿੱਦਾਂ ਦੇ ਬੈਰੀਗੇਟ ਲਾਏ ਨੇ, ਕੀ ਕੀਤਾ ਕੀ ਨਹੀਂ ਕੀਤਾ। ਜਦੋਂ ਗਿਆਰਾਂ ਵਜੇ ਉੱਥੇ ਪਹੁੰਚੇ ਸਾਰੇ, ਜਦੋਂ ਉੱਥੇ ਨੌਜਵਾਨਾਂ 'ਚ ਜੋਸ਼ ਸੀ ਜਾਂ ਜਕਾਰੇ ਲਾ ਰਹੇ ਸੀ ਜਾਂ ਯੂਨੀਅਨ ਦੇ ਜਥੇਬੰਦੀਆਂ ਦੇ ਨਾਅਰੇ ਲਾ ਰਹੇ ਸੀ, ਕਿਸਾਨ ਏਕਤਾ ਮਜ਼ਦੂਰ ਏਕਤਾ ਜਿੰਦਾਬਾਦ। ਉਸੇ ਦੌਰਾਨ ਜਦੋਂ ਇੱਕੋ ਦਮ ਫਾਇਰਿੰਗ ਉੱਥੇ ਖੁੱਲਦੀ ਹੈ ਤਾਂ ਉਦੋਂ ਇਹ ਬਾਈ ਜੀ ਉੱਥੇ ਹੀ ਸੀ ਸਾਰੇ ਵਿਚਾਰੇ, ਇਹ ਪਾਣੀ ਵਰਤਾਉਣ ਡਏ ਸੀ। ਪਾਣੀ ਦੇ ਬਾਵਜੂਦ ਇਹਨਾਂ ਨੇ ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਵੀ ਤੁਸੀਂ ਪਿੱਛੇ ਆ ਜਾਓ, ਅਸੀਂ ਕਿਹਾ ਦੋ ਤਿੰਨ ਵਾਰੀ ਜਾ ਕੇ ਮੋਟਰਸਾਈਕਲ ਤੇ ਜਾ ਕੇ ਕਿਹਾ ਕਿ ਤੁਸੀਂ ਪਿੱਛੇ ਆ ਜਾਓ, ਪਰ ਉਹ ਜਿਹੜੀ ਸਪੀਕਰ ਵਾਲੀ ਗੱਡੀ ਅੱਗੇ ਜਿਹੜੀ ਉਹਨਾਂ ਨੂੰ ਰੋਕ ਰਹੀ ਸੀ, ਜਥੇਬੰਦੀ ਦੀ ਗੱਡੀ ਸੀ, ਵਾਰ-ਵਾਰ ਵੀ ਭਾਈ ਖੜ ਜਾਓ ਖੜ ਜਾਓ, ਕਾਲ ਆਏਗੀ ਪਿੱਛੋਂ, ਕਾਲ ਆਉਂਦੀ ਹੈ ਸ਼ੰਭੂ ਤੋਂ ਕਾਲ ਆਉਂਦੀ ਹੈ, ਕਾਲ ਕੀ ਕਹਿੰਦੀ ਹੈ। ਉਦੋਂ ਨੂੰ ਉਹਨਾਂ ਨੇ ਇਹੀ ਸੋਚਿਆ ਵੀ ਇੱਕੋ ਦਮ ਖਰੇ ਹੁਣ ਮਤਲਬ ਕਿ ਨੌਜਵਾਨ ਅੱਗੇ ਹੀ ਵੱਧ ਚੱਲੇ ਨੇ। ਉਹ ਵਧਣ ਤੋਂ ਬਾਅਦ ਉਹਨਾਂ ਨੇ ਇੱਕੋ ਦਮ ਜਦੋਂ ਉੱਥੋਂ ਫਾਇਰ ਖੋਲਿਆ, ਸਭ ਤੋਂ ਅੱਗੇ ਬਾਈ ਦਾ ਟਰੈਕਟਰ ਸੀ, ਪਾਣੀ ਉਦੋਂ ਵੀ ਪਾਣੀ ਲਈ ਖੜਿਆ ਸੀ ਇਹ।
ਤਾਂ ਵੀ ਡੈਥ, ਇੱਕ ਡੈਥ ਹੋ ਗਈ ਹੈ। ਉਸ ਦਿਨ ਰਾਤ ਦੇ ਜਿਹੜੇ ਅੰਕੜੇ ਸੀ, ਇੱਥੇ ਪੱਤਰਕਾਰ ਬੈਠੇ ਸੀ ਸਾਰੀ, ਇੱਥੇ ਬਣੀ ਮੀਡੀਆ ਸੀ, ਜੋ ਹਾਲਾਤ ਨੇ, ਚਲੋ ਕੁਦਰਤ ਨੇ ਕਿਰਪਾ ਕੀਤੀ, ਬੱਚੇ ਬਚ ਗਏ, ਵਧੀਆ ਜੋ ਵੀ ਹੋਇਆ।
ਹਾਂ, ਬਟ ਯੈਸ,
ਉਸ ਤੋਂ ਬਾਅਦ ਫਿਰ ਜਦੋਂ ਸੈਕਿੰਡ ਹੁੰਦਾ ਹੈ ਤਾਂ ਉੱਥੇ ਫਿਰ ਨੌਜਵਾਨਾਂ ਨੇ ਕਿਹਾ ਵੀ ਸਵੇਰ ਦਾ ਇਹਨਾਂ ਨੇ ਬੰਬ ਗੋਲੇ ਮਾਰ-ਮਾਰ ਸਾਡੇ ਨਾਸੀ ਧੂੰਆਂ ਕੀਤਾ ਹੋਇਆ। ਕੁਦਰਤ ਦੀ ਕਿਰਪਾ ਉਹਦੀ ਡੈਥ ਹੋਣ ਦੀ ਹੋਈ ਤੇ ਹਵਾ ਇੰਜ ਦੀ ਚੱਲ ਪਈ ਜਿੱਥੇ ਉਹਨਾਂ ਨੇ ਬੈਰੀਗੇਟ ਲਾਏ ਹੋਏ ਨੇ। ਉਸ ਦੇ ਦੌਰਾਨ ਹੀ ਫਿਰ ਜਿਹੜੇ ਨੌਜਵਾਨ ਸੀ ਜਾਂ ਚਾਰ ਚਫੇਰਾ ਸੀ, ਉਹਨਾਂ ਨੇ ਫਿਰ ਆਪਣਾ ਇਦਾਂ ਦਾ ਗੁੱਸਾ ਕੱਢਿਆ। ਉਹਨਾਂ ਨੇ ਪਰਾਲੀ ਪਈ ਸੀ ਜੀ ਛੇ ਪੰਜ ਛੇ ਨਾ ਗੱਠਾਂ ਚੱਕ ਚੱਕ ਸਿਰ ਤੇ ਜੀ, ਆਪ ਮੁਹਾਰੇ ਨੌਜਵਾਨਾਂ ਨੇ ਹਟ ਕੇ ਸੜਕ ਤੋਂ ਅੱਧਾ ਕਿੱਲਾ ਦੂਰ ਅੱਗ ਲਾਉਣੀ ਸ਼ੁਰੂ ਕਰਤੀ ਬਈ ਹੋਰ ਨਹੀਂ ਕੁਝ, ਧੂੰਏਂ ਦਾ ਜਵਾਬ ਧੂੰਏਂ ਨਾਲ ਤਾਂ ਦਈਏ ਨਾ। ਬੜੇ ਜ਼ਖਮੀ ਹੋਏ। ਉਸੇ ਦੌਰਾਨ ਬਾਈ ਦਾ ਜਿਹੜਾ ਹੈਗਾ ਸੀ ਟਰੈਕਟਰ, ਟੈਂਕੀ, ਸਭ ਕੁਝ ਨੁਕਸਾਨ। ਅਸੀਂ ਚਿੰਤਤ ਸੀ ਬਈ ਬਾਈ ਸਾਡੇ ਜੈਮਲ ਸਿੰਘ ਦਾ ਨੁਕਸਾਨ ਹੋ ਗਿਆ, ਪਰ ਜਦੋਂ ਇਹਦੇ ਕੋਲ ਗਏ ਇਹ ਹੱਸਣ ਡਿਆ ਸੀ ਅੱਗੋਂ, ਕਹਿੰਦਾ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ। ਹਾਂਜੀ ਹਾਂਜੀ। ਸੋ ਇਦਾਂ ਕਿਵੇਂ ਦੇ
ਬਾਈ ਹੁਣ ਵੀ ਹੱਸਦਾ ਹੀ ਪਿਆ।
ਦੋ ਹੱਸਦਾ ਰਹਿ, ਦੋ ਬੇਟੀਆਂ ਨਹੀਂ, ਬੇਟਾ ਨਹੀਂ ਤੇ
ਦੋ ਬੇਟੀਆਂ, ਦੋ ਬੱਚੀਆਂ ਹੀ ਨੇ ਬਾਈ ਕੋਲ। ਬਾਰਾਂ ਪੰਦਰਾਂ ਕਿੱਲੇ ਜ਼ਮੀਨ, ਆਹ ਜ਼ਮੀਨ ਨਾਲ ਇਹਦੀ ਲੱਗਦੀ ਹੈ, ਆਹ ਪੰਪ ਤੋਂ ਆਹ ਦੋ ਕਿੱਲੇ ਪਿੱਛੇ ਹਟ ਕੇ। ਇੱਥੇ ਰੋਜ਼ ਭਰਾਵਾਂ ਵਾਂਗੂ ਹੀ ਬੈਠੇ ਰਹੀਦਾ, ਹੱਸਦੇ ਰਹੀਦਾ। ਅਸੀਂ ਸਗੋਂ ਭੱਜ ਕੇ ਗਏ ਵੀ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਇਹ ਫੋਨ ਇਹਦਾ ਸੁੱਚ ਆਫ ਹੋ ਗਿਆ। ਸਾਨੂੰ ਇਹ ਸੀ ਵੀ ਕਿਤੇ ਭਾਣਾ ਉਹਦੇ ਨਾਲ ਤੇ ਨਹੀਂ ਵਰਤ ਗਿਆ, ਵੀ ਅੱਗੇ ਟਰੈਕਟਰ ਤੇ ਸੀ। ਜਦੋਂ ਅਸੀਂ ਗਏ ਭੱਜ ਕੇ, ਫਿਰ ਇਹ ਪਤਾ ਨਹੀਂ ਫੋਨ ਡਿੱਗ ਪਿਆ ਸੀ, ਜਾ ਕੇ ਦੇਖਿਆ ਟਰੈਕਟਰ ਟੁਕਟਰ ਟੁੱਟਾ ਪਿਆ ਸੀ ਸਾਰਾ, ਟੈਂਕੀ ਉਹਨਾਂ ਨੇ ਪਲਟਾਈ ਪਈ ਸੀ। ਪਰ ਇਹ ਫਿਰ ਸਾਨੂੰ ਹੱਸਦਾ ਮਿਲਿਆ, ਫਿਰ ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਕੈਸਰ ਲੈ, ਕੋਈ ਗੱਲ ਨਹੀਂ।
ਬਾਪੇ, ਉਹ ਕਿੱਦਾਂ ਲੱਗਦਾ ਜਦੋਂ ਇਹੋ ਜਿਹੇ ਲੋਕ ਤੁਹਾਡੀ ਸਪੋਰਟ ਕਰਦੇ ਆ, ਕਹਿੰਦੇ ਵੀ ਅਸੀਂ ਹੱਕ 'ਚ ਖੜੇ ਆ, ਭਾਵੇਂ ਸਾਡੀ ਪੰਜਾਹ ਕਿੱਲੇ ਕੀ ਸੱਤਰ ਕਿੱਲੇ ਜ਼ਮੀਨ ਆ, ਨੱਬੇ ਕਿੱਲੇ ਜ਼ਮੀਨ ਆ, ਸਾਰੀ ਲੱਗ ਜੇ?
ਮੈਂ ਸਲੂਟ ਆ ਇਹਨਾਂ ਨੂੰ, ਮਦਾ ਸਾਡੇ ਵੱਲੋਂ, ਜਥੇਬੰਦੀਆਂ ਵੱਲੋਂ ਇੰਨਾ ਇੰਨਾ ਜਾਬਤਾ, ਇੰਨਾ ਦਿਲ ਆਪਣੀ ਜ਼ਮੀਨ ਦੀ ਨਾ ਆਉਣੇ ਵੀ ਜ਼ਮੀਨ ਸਾਰੀ ਚਲੀ ਜਾਣੀ ਆ। ਕਿੱਡਾ ਜਜ਼ਬਾ, ਕਿੱਡੇ ਜਜ਼ਬਾਤ ਨੇ ਵੀ ਸਾਡੀ ਜ਼ਮੀਨ ਤਾਂ ਸਾਰੀ ਚਲੀ ਜਾਣੀ ਆ, ਮੇਰੀ ਤਾਂ ਕੁਝ ਵੀ ਨਹੀਂ, ਜੋ ਇਹ ਪੰਜਾਹ ਸੱਠ ਸੌ ਕਿੱਲਾ ਕੋਈ ਜ਼ਮੀਨ ਨਹੀਂ। ਜਦੋਂ ਦੇਸ਼ ਦੇ ਮੋਦੀ ਸਾਰੀ ਨੂੰ ਗਹਿਣੇ ਪਾ ਦਿੱਤੀ ਜਾਂ ਵੇਚਤੀ ਦੇਤੀ, ਪਰ ਅਸੀਂ ਕਿੱਥੇ ਜਾਵਾਂਗੇ? ਸਾਡਾ ਦੇਸ਼ ਕਿੱਥੇ ਜਾਊਗਾ? ਸਾਡੇ ਬੱਚੇ ਕਿੱਥੇ ਜਾਣਗੇ? ਮੈਂ ਇਹਨਾਂ ਦੇ ਜਿਹੜਾ ਇਹਨਾਂ ਦਾ ਸੋਚ ਆ ਉਹਨੂੰ ਮੈਂ ਸਲੂਟ ਸਲੂਟ ਕਰਦਾ। ਮੈਂ ਇਹਨਾਂ ਵੀ ਬਹੁਤ ਉਹ ਵੀਰਾਂ ਨੇ ਵੀ ਜਿਹੜੇ ਗੱਲਬਾਤ ਕੀਤੀ ਹੈ ਨਾ, ਮੈਂ ਨਾ ਕਾਬਲੇ ਤਾਰੀਫ।
ਸਲੂਟ ਕਰਦੇ ਹੋ ਤਾਂ ਅੱਜ ਜੱਫੀ ਪਾ ਹੀ ਲਓ ਇੱਕ।
ਬਈ ਪੈਰਾਂ 'ਚ ਮੈਂ ਤਾਂ ਬਜ਼ੁਰਗਾਂ ਦੇ ਯਾਰ, ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਬਜ਼ੁਰਗਾਂ ਦੀ ਸੇਵਾ ਕਰਨ ਦਾ ਥੋੜਾ ਬਹੁਤਾ ਮੌਕਾ ਮਿਲਦਾ, ਪਰਮਾਤਮਾ ਨੇ ਦਿੱਤਾ, ਵਾਹਿਗੁਰੂ ਨੇ ਦਿੱਤਾ ਭਾਜੀ।
ਮੈਂ ਦੋ ਸੇਵਾ ਕੀਤੀਆਂ, ਪਹਿਲਾਂ ਆਰਮੀ ਦਾ ਸੂਬੇਦਾਰ ਹਾਂ ਮੈਂ, ਤੇ ਪੱਚੀ ਸਾਲ ਮੈਨੂੰ ਕਿਸਾਨ ਸਭਾ ਕੋਟ ਬੁੱਢਾ ਗਰੁੱਪ ਦੇ ਵਿੱਚ ਮੈਂ ਜਨਰਲ ਸਕੱਤਰ ਪੰਜਾਬ ਦਾ, ਤੇ ਮਤਲਬ ਪੱਚੀ ਸਾਲ ਇੱਧਰ ਹੋ ਗਏ ਤੇ ਇੱਕੀ ਸਾਲ ਨੌਕਰੀ ਕੀਤੀ ਆਰਮੀ ਦੇ ਵਿੱਚ। ਤੇ ਪਰਮੇਸ਼ਰ ਦੀ ਕਿਰਪਾ, ਗੋਡੇ ਗੋਡੇ ਪਵਾ ਕੇ ਤਾਂ ਹੁਣ ਬਿਲਕੁਲ ਜੰਗ ਵਾਂਗੂ ਤੁਰਨ ਵਾਲੀ, ਬਿਲਕੁਲ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖ ਸਕਦੇ ਹੋ ਵੀ ਕਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ ਆ, ਵੀ ਕਿੰਨਾ ਜਿਗਰਾ ਇਹਨਾਂ ਦੇ ਵਿੱਚ। ਕਹਿੰਦੇ ਕੋਈ ਨਾ, ਵੀ ਕਿਸਾਨਾਂ ਦੇ ਲਈ ਜਿੰਨੀ ਵੀ ਅੱਜ ਤੱਕ ਮੈਂ ਪੂੰਜੀ ਕਮਾਈ ਆ, ਭਾਵੇਂ ਸਾਰੀ ਲੱਗ ਜੇ, ਪਰਵਾਹ ਨਹੀਂ ਹੈ, ਕਿਉਂਕਿ ਇੰਨਾ ਕਰਕੇ ਹੀ ਆ ਵੀ ਇਹ ਲੜਾਈ ਸਿਰਫ ਮੇਰੀ ਜ਼ਮੀਨਾਂ ਦੀ ਨਹੀਂ ਹੈ, ਇਹ ਪਤਾ ਨਹੀਂ ਕਿੰਨੇ ਹੋਰ ਕਿੱਲਿਆਂ ਦੀ ਲੜਾਈ ਹੈ, ਕਿੰਨੀ ਹੋਰ ਜ਼ਮੀਨਾਂ ਦੀ ਲੜਾਈ ਹੈ। ਇਹ ਲੜਾਈ ਇਸੇ ਤਰੀਕੇ ਨਾਲ ਜਾਰੀ ਰਹੇਗੀ। ਸੋ ਇਸੇ ਤਰੀਕੇ ਨਾਲ ਸਾਡੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਦੇ ਨਾਲ ਗੁਰਜੋਤ ਸਿੰਘ ਦੀ ਰਿਪੋਰਟ।